ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਚਾਰ ਜਰਸੀ ਤੇ ਤਿੰਨ ਐਚ ਤਿੰਨ ਐਚ ਐਫ ਦੇ ਸੱਤ ਬੱਚਿਆਂ ਦਿਖਾਵਾਂਗੇ ਸੇਲ ਆ। ਡਿਟੇਲ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਬੋਲਿਆ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਬਾਈ ਨਾਮ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਵੀਰੇ।
ਤੇ ਹੁਣ ਆਪਾਂ ਵਪਾਰ ਚਲਾਤਾ ਪੂਰਾ ਵੱਡੇ ਲੈਵਲ ਤੇ ਬੱਚਿਆਂ ਦਾ,
ਹਾਂ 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 ਬਾਈ, ਜੋ ਮਰਜ਼ੀ ਫੋਨ ਵਾਲੇ ਛੇ ਸੱਤ ਅੱਛਾ ਹੋਇਆ ਕਰਨੀ ਹੁਣ।
ਹੁੰਦੀਆਂ ਹੀ ਆ।
ਹਾਂ ਬਸ ਹੁਣ ਉਧਰ ਫਾਰਮ ਤਿਆਰੀ ਉਧਰ ਵੀ ਕਰਾਂਗੇ ਹੁਣ ਆਪਾਂ।
ਠੀਕ ਹੈ, ਪੜ੍ਹਾਈ ਛੱਡਤੀ ਫਿਰ?
ਨਾ ਕਰਦੇ ਵੀ ਨਾਲ।
ਕਿਹੜੀ ਕਲਾਸ 'ਚ?
ਵੀ ਸੱਤਵੀਂ ਚ।
ਸੋ ਵੀਰੋ ਸੱਤਵੀਂ ਕਲਾਸ ਦੇ ਜਵਾਕ ਵਿੱਚ ਕੀ ਯਾਰ ਦੁੱਧ ਹੀ ਚੁੰਗੀ ਜਾਂਦੇ ਹੁੰਦੇ ਹਾਲੇ। ਤੇ ਇਹ ਦੇਖੋ ਜਵਾਕ ਧੱਕ ਪਾਈ ਪਿਆ ਜਮਾ, ਕਹਿੰਦਾ ਫਾਰਮ ਪਾਵਾਂਗੇ ਬਾਛੇ ਬੱਚਿਆਂ ਦਾ। ਤੇ ਮੋਬਾਈਲ ਨੰਬਰ ਬੋਲ ਦੇ ਆਪਣਾ।
ਬਾਈ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਤੇ ਪਹਿਲਾ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆਪਾਂ,
ਬਈ ਜਰਸੀ ਆ ਗਈ ਯਾਰ, ਤਿੰਨਾਂ ਦੀ ਉਮਰ ਛੇ ਛੇ ਇੱਕ ਸੱਤ ਸੱਤ ਮਹੀਨਿਆਂ ਦੀ ਹੈ ਯਾਰ।
ਤਿੰਨਾਂ ਦੀ, ਇੱਕ ਥੋੜਾ ਛੋਟਾ ਬੱਚਾ ਆ ਗਿਆ ਹਨਾ।
ਥੋੜਾ ਛੋਟਾ ਬੱਚਾ ਆ ਗਿਆ।
ਤੇ ਥਣਾ ਦੇ ਫੋਟ ਸੰਗ ਤਾਂ ਨਹੀਂ ਕਿਸੇ ਦੇ?
ਨਾ ਬਈ, ਚਾਰ ਥਾਣੀ ਆ, ਕਿਸੇ ਦੇ ਕੋਟ ਸੰਗ ਨਹੀਂ ਹੈਗੀ, ਦੇਖ ਲਾ।
ਠੀਕ ਹੈ, ਤੇ ਰਿਕਾਰਡ ਵਗੈਰਾ ਪਤਾ ਕੁਛ ਕਿ ਪਤਾ ਨਹੀਂ?
ਹੂੰ ਬਾਈ ਠੀਕ ਆ, ਕੁਛ ਨਹੀਂ ਪਤਾ, ਗੱਪ ਮਰੀ ਗਈ ਹੈ ਯਾਰ, ਵਿੱਚੋਂ ਹੀ ਆਪਾਂ ਲਿਆਂਦੀਆਂ ਆਪਾਂ ਤਾਂ।
ਸੋ ਵੀਰੋ ਜਾਇਜ਼ ਗੱਲ ਐ ਵੀ ਜਰਸੀ ਕਹਿ ਦਈਏ ਫਰਸੀ ਕਹਿ ਦਈਏ, ਨਫਾ ਪੰਦਰਾਂ ਸੌ ਦੋ ਹਜ਼ਾਰ ਲੈਣਾ ਇਹਨਾਂ 'ਚ ਹਨਾ।
ਬਸ ਹਾਂ, ਸਿੱਧੀ ਗੱਲ ਆ।
ਸੋ ਜਾਇਜ਼ ਗੱਲ ਆ, ਕੋਈ ਫਾਇਦਾ ਨਹੀਂ। ਇਹਦੀ ਮਾਂ ਤੀਹ ਦਿੰਦੀ ਸੀ, ਪੰਜਾਹ ਦਿੰਦੀ ਸੀ।
ਹਾਂ ਕਾ ਗੱਪ ਇਹ ਮਾਰੇ, ਗੱਪ ਇਹ ਤਾਂ ਮਾਰਨੀ ਨਹੀਂ ਹੈਗੀ ਗੀ।
ਠੀਕ ਹੈ, ਸੋ ਵੀਰੋ ਜਮਾ ਗੱਲ ਜਾਇਜ਼ ਆ। ਬੱਚੀ ਦੇਖੋ, ਕੁਆਲਿਟੀ ਦੇਖੋ, ਚੀਜ਼ ਦੇਖੋ ਤੇ ਭਾਅ ਲਾਓ, ਗੱਲ ਖਤਮ ਆ ਜਮਾ। ਤੇ ਥਣ ਥੁਣ ਦੀ ਲੇਵੇ ਦੀ ਚੰਗੀ ਆ ਹਨਾ, ਥੋੜੀ ਦੇਖ ਕੇ ਤੈਨੂੰ ਮੂੜੀ ਤੇ
ਹਾਂ ਬਈ, ਹਾਂ ਲੋਕਾਂ ਦੇ ਹਿਮਾਚਲ ਵਾਲੀਆਂ ਸਾਨੂੰ ਮਿਲਦੀਆਂ, ਪੰਜਾਬ ਵਾਲੀਆਂ ਬਈ।
ਤੇ ਮੂੰਹ ਕਰੀ ਮਾੜਾ ਜਿਹਾ ਉਰੇ ਨੂੰ ਇਹਦਾ ਫੇਸ ਕੁਆਲਿਟੀ ਤੇ ਕੱਦ ਦੇਖ ਪਹਿਲਾਂ ਇਹਨਾਂ ਦਾ ਹਨਾ, ਕੱਦ ਬੈੱਡ ਪੂਰਾ ਫੁੱਲ ਆ।
ਮੂੰਹ ਦੇਖ ਲੈ ਬਈ ਲੈ। ਹਾਂ
ਕੀ ਭਾਅ ਇਹਦਾ ਬੱਚੀ ਦਾ?
ਬਈ ਭਾਈ ਦਾ ਯਾਰ ਸਰਫੀ ਦੱਸਣਾ ਪੰਦਰਾਂ ਹਜ਼ਾਰ ਰੁਪਈਆ।
ਹਾਂ, ਤੇ ਜੇ ਕੋਈ ਸਾਰੀਆਂ ਇਕੱਠੀਆਂ ਲੈਣ ਲੱਗ ਗਿਆ?
ਜਮਾਂ ਬਈ ਯਾਰ ਆਫਰ ਹੀ ਕਰ ਦਾਂਗੇ, ਮਾਂ ਦਾ ਪੂਰਾ ਫੁੱਲ ਕਰਾਂਗੇ ਯਾਰ ਅੱਜ।
ਠੀਕ ਹੈ, ਦੂਜਾ ਨੰਬਰ ਤੋਰ ਆ ਜਾ। ਸੋ ਵੀਰੋ ਪੰਦਰਾਂ ਹਜ਼ਾਰ ਦੇ ਭਾਅ ਨੂੰ ਬੱਚੀ ਜਿਹੜੀ ਮਰਜ਼ੀ ਲੈ ਲੈ ਹਨਾ।
ਜਿਹੜੀ ਮਰਜ਼ੀ ਯਾਰ, ਪੰਦਰਾਂ ਜੋ ਮਾਨਤਾਨ ਕਰਾਂਗੇ ਯਾਰ ਅੱਜ ਤਾਂ।
ਠੀਕ ਹੈ, ਤੇ ਇਹਦੇ ਥਣ ਦਿਖਾਈਏ ਆਪਾਂ,
ਥਾਣੇ ਦੇ ਵਿਚਾਰ ਹੀ ਆ ਭਰਾ, ਦੇਖ ਲੈ।
ਥਣ ਚਾਰ ਹੀ ਹੈ ਨਾ, ਧੋਰੀ ਇਹਨੂੰ ਵੀ।
ਹਾਂ, ਮੱਥੇ ਤੇ ਟੋਆ, ਮੂੰਹ ਆ ਬੱਚਾ ਜਰਸੀ।
ਠੀਕ ਹੈ, ਦੋ ਨੰਬਰ ਬੱਚੀ, ਇਹਦਾ ਭਾਅ ਵੀ ਪੰਦਰਾਂ ਦਾ ਹਨਾ, ਧੋਰੀ ਇਹਨੂੰ।
ਹਾਂ ਬਈ।
ਸੋ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ, ਤੇ ਟੈਗ ਟੂਗ ਪਏ ਵਿੱਚ ਕੱਢੇ ਪਿਆ ਹਨਾ, ਸੁਰਾਖ ਹੈਗੇ ਆ।
ਹਾਂ
ਸੋ ਦੇਖੋ ਪੂਰੀ ਸਾਫ ਸੁਥਰੀ ਬੱਚੀ ਦੂਜੇ ਨੰਬਰ ਤੇ। ਉਮਰ ਇਹਦੀ ਮੈਕਸਿਮਮ ਸੱਤ ਅੱਠ ਮਹੀਨੇ ਹਨਾ।
ਹਾਂ ਬਸ ਬਈ ਇੰਨੀ ਕੀ ਹੈ, ਠੀਕ ਹੈ ਨਾ। ਅਸੀਂ ਕੋਈ ਤਿੰਨ ਮਹੀਨੇ ਚਾਰ ਮਹੀਨੇ ਕੋਈ ਗੱਪੇ ਕੋਈ ਮਰਜ਼ੀ ਫਾਇਦਾ ਨਹੀਂ ਯਾਰ।
ਸੋ ਜਾਇਜ਼ ਗੱਲ ਆ ਜਮਾ। ਸੋ ਵਪਾਰ ਕਰਦਾ, ਪੇਮੈਂਟ ਲਾਈ ਆ, ਅੱਗੇ ਪੇਮੈਂਟ ਫੇਰ ਕੱਢਣੀ ਆ ਦੁਬਾਰੇ। ਦੂਜੇ ਨੰਬਰ ਤੇ। ਅੱਗੇ ਤੀਜੇ ਨੰਬਰ ਤੇ ਫੇਰ ਆ ਗਈ ਬੱਚੀ ਹਨਾ,
ਫੇਰ ਵੀ ਜਰਸੀ ਆ ਗਈ ਬਈ ਆ ਵੀ।
ਇਹਦੇ ਵੀ ਇਸ ਉਮਰ ਸੇਮ ਹੀ ਹੈ ਹਨਾ, ਥਣ ਚਾਰ ਤੋਰ ਦੇ ਇਹਨੂੰ ਵੀ।
ਸੇਮ ਹੀ ਉਮਰ ਆ, ਤਿਆਰ ਹੀ ਹਾਂ ਤਿਆਰ ਹੀ ਹੈ।
ਸੋ ਵੀਰੋ ਤੀਜੇ ਨੰਬਰ ਵਾਲੀ ਬੱਚੀ ਆਪਾਂ ਇਹ ਵੀ ਤੋਰ ਕੇ ਦਿਖਾਉਂਦੇ ਪਏ ਤੁਹਾਨੂੰ, ਸਾਰੀ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਡਿਟੇਲ ਐ ਵੀ ਕਹਿਣ ਨੂੰ ਸੂ ਕੇ ਆਪਾਂ ਨੂੰ ਪਤਾ ਹੀ ਹੈ ਕੀ ਕੁਛ ਜਰਸੀ ਦਾ ਹੁੰਦਾ ਹੈਗਾ।
ਬਸ ਤੁਹਾਨੂੰ ਆਪ ਹੀ ਪਤਾ ਵੀਹ ਵੀਹ ਕਿਲੋ ਦੁੱਧ ਹੀ ਰਹਿੰਦੀਆਂ ਯਾਰ, ਠੀਕ ਹੈ ਨਾ।
ਚੰਗਾ ਦੁੱਧ ਵੀ ਦਿੰਦੀਆਂ, ਚੰਗੀ ਵੀਹ ਕਿਲੋ ਸਟਾਰਟਿੰਗ ਕਰ ਦਿੰਦੇ ਆਰਾਮ ਨਾਲ ਹਨਾ।
ਹਾਂ ਹਾਂ
ਸੋ ਦੇਖੋ ਤਿੰਨ ਨੰਬਰ ਵਾਲਾ ਬੱਚਾ ਬਹੁਤ ਪਹਿਲਾਂ ਥੋੜੀ ਵੱਡੀ ਆ ਗਈ ਸਾਰਿਆਂ ਨਾਲੋਂ ਹਨਾ,
ਹਾਂ, ਥੋੜੇ ਵੱਡੀ ਆ ਗਈ, ਬਰੀਡ ਬੂਡ ਦੇ ਬੱਚੇ ਚ ਬਈ ਇਹ।
ਤੋਰੇ ਤਾਰੇ ਦੀ ਚੰਗੀ।
ਇਹ ਲਿੱਸੀਆਂ ਯਾਰ, ਸੇ ਜਮਾ ਸੇਵਾ ਨਹੀਂ ਸੀ ਉਹਨਾਂ ਦੀ ਤਾਂ।
ਠੀਕ ਹੈ,
ਆਪਣੇ ਘਰੇ ਆ ਕੇ ਹੋ ਗਿਆ ਪੰਜ ਪੰਜ ਚਾਰ ਦਾ ਪੈਸੇ ਸੇਵਾ ਕੀਤੀ ਨਹੀਂ ਤਾਂ।
ਬਾਕੀ ਆਹ ਬਾਹਲੀ ਜ਼ਿਆਦਾ ਬਰੀਡ ਚ ਹਨਾ, ਕਰੀ ਤਿੰਨ ਨੰਬਰ ਉਰੇ।
ਬਰੀਡ ਦੇ ਬਈ ਜਮਾ ਬੱਚੀ ਦੀ।
ਸੋ ਦੇਖੋ ਮੂੰਹ ਮੱਥਾ ਦੇਖੋ, ਕਿਆ ਪਤਾ ਕੌਲੀ ਚ ਪਾਣੀ ਪੀਣ ਵਾਲੀ ਇਹਨੂੰ ਕਹਿੰਦੇ ਆ ਬੱਚੇ, ਬੰਨ ਇਹਨੂੰ ਵੀ।
ਜਮਾ ਸਹੀ ਗੱਲ ਆ ਬਈ।
ਤੇ ਤੀਜੇ ਨੰਬਰ ਤੇ,
ਪਰ ਬਈ ਕੱਖ ਨਹੀਂ ਖਾਂਦੇ, ਇੰਨਾ ਹੀ ਬਾ ਥਾਂ ਰੋਕਣਾ ਹਾ।
ਠੀਕ ਹੈ, ਜਾਇਜ਼ ਗੱਲ ਆ ਜਮਾ ਹਨਾ।
ਹਾਂ
ਸੋ ਤੀਜਾ ਨੰਬਰ ਜਿਹੜੀ ਬੱਚੀ ਆਪਾਂ ਦਿਖਾਈ ਜਾਂਦੇ ਆ, ਇਹ ਵੀ ਬਹੁਤ ਚੰਗੀ ਆ, ਪਿਆਰੀ ਆ।
ਅੱਗੇ ਚੌਥੇ ਨੰਬਰ ਤੇ ਅੰਗਰੇਜ਼ਨ ਮੂੰਹ ਆ ਗਿਆ ਜਮਾ ਹਨਾ,
ਅੰਗਰੇਜ਼ਣ ਆ ਗਈ ਬਈ ਦੇਖ।
ਮੂੰਹ ਬੱਚਾ ਛੋਟਾ ਪਿਆਰਾ ਬੱਚਾ ਹਨਾ।
ਹਾਂ, ਤਿੰਨ ਕੁ ਮਹੀਨਿਆਂ ਦਾ ਬੱਚਾ ਬਈ ਆ ਸਾਰੀ।
ਥਣ ਚਾਰ ਹੀ ਇਹਦੇ ਵੀ,
ਹਾਂ, ਚਾਰ ਹੀ ਬਈ, ਦੇਖ ਲਓ।
ਠੀਕ ਹੈ।
ਬਾਹਰ ਆ ਰਹੇ ਤਾਂ
ਇਹਦੀ ਉਮਰ ਤਿੰਨ ਕੁ ਮਹੀਨੇ ਹਨਾ,
ਤਿੰਨ ਕੁ ਮਹੀਨੇ ਉਮਰ ਆ ਬਈ।
ਠੀਕ ਹੈ।
ਦੇਖ ਦੇਖ ਬਈ, ਦੰਦ ਤੇ ਦੇਖ ਦੁੱਧ।
ਥਣ ਚਾਰ ਹੀ ਹੈ,
ਹਾਂ, ਆਹ ਦੁੱਧ ਚੁੰਦੀ ਸੀ, ਆਪਾਂ ਤਾਂ ਵੀ ਲਿਆ ਯਾਰ।
ਠੀਕ ਹੈ। ਦੋ ਚੌਂਦੀ ਲੈ ਜਾਂਦੀ।
ਹਾਂ।
ਇਹਦਾ ਫਿਰ ਭਾਅ ਕੀ ਹੈ ਛੋਟੀ ਦਾ?
ਬਈ ਮੁੱਲ ਇਹਦਾ ਯਾਰ ਬਾਰਾਂ ਕੁ ਹਜ਼ਾਰ ਰੁਪਈਆ, ਦਸ ਦੀ ਦੇ ਦਾਂਗੇ ਯਾਰ ਬਈ।
ਦਸ ਦੀ ਦੇ ਦਾਂਗੇ ਬਸ, ਠੀਕ ਹੈ। ਸੋ ਦਸ ਹਜ਼ਾਰ ਦੀ ਚਾਰ ਨੰਬਰ ਬੱਚੀ ਛੋਟੀ ਦੁੱਧ ਚੁੰਗਦੀ ਹੋਈ ਜਾਵਾਂ। ਸੋ ਜੇ ਕੋਈ ਵੀਰ ਚਾਰੇ ਜਰਸੀਆਂ ਲੈਣ ਦਾ ਚਾਹਵਾਨ ਹੋਇਆ ਤੇ ਪੰਦਰਾਂ ਤੀਹ ਪੰਤਾਲੀ ਪਚਵੰਜਾ ਹਜ਼ਾਰ ਦੇ ਬਣਦੇ ਆ ਹਨਾ
ਹਾਂ, ਪੰਜਾਹ ਦੀਆਂ ਦੇ ਦਾਂਗੇ ਯਾਰ।
ਚਾਰੇ ਜਰਸੀਆਂ।
ਚਾਰ ਹਜ਼ਾਰ ਦੀਆਂ ਕੋਈ ਦਿੰਦਾ ਨਹੀਂ ਹੈਗਾ, ਪਰ ਇੰਨੇ ਪੈਸੇ ਆਪਾਂ ਦੇਵਾਂਗੇ।
ਸੋ ਚਾਰੇ ਕਿਸੇ ਨੇ ਲੈਣੇ, ਚਾਰ ਬੱਚੀਆਂ ਪੰਜਾਹ ਹਜ਼ਾਰ ਦੇ ਤੁਹਾਨੂੰ ਮਿਲ ਜਾਣਗੀਆਂ। ਤੇ ਅੱਗੇ ਆ ਗਈ ਪੰਜਵੇਂ ਨੰਬਰ ਤੇ ਡੱਬੀ ਬੱਚੀ ਹਨਾ,
ਐਚ ਐਫ ਆਈ ਬਈ। ਹਾਂ ਹਾਂ, ਚਾਰ ਹੀ ਇਹਦੀ ਬਈ।
ਥਣ ਚਾਰ ਹੀ ਇਹਦੇ, ਠੀਕ ਹੈ। ਥਣ ਫਿਰ ਪੰਜਵਾਂ ਲਿਆ ਹੀ ਨਾ ਕਰ ਜਮੇ।
ਨਾ ਦੀ ਬਈ।
ਕਿੰਨੀ ਕੁ ਉਮਰ ਇਹਦੀ?
ਬਈ ਇਹਦੀ ਉਮਰ ਹੈਗੀ ਆ ਯਾਰ ਅੱਠ ਕੁ ਮਹੀਨਿਆਂ ਦੀ, ਕਹਿਣ ਨੂੰ ਵੀ ਇਹਨੇ ਮਰ ਗਿਆ, ਅੱਠ ਕੁ ਮਹੀਨਿਆਂ ਦੀ ਉਮਰ ਆ।
ਠੀਕ ਹੈ।
ਡਾਣਵਾ ਚਾਲੀ ਸੌ ਅਠਾਰਾਂ ਦੀ ਆ ਭਰਾ।
ਭਾਅ ਇਹਦਾ ਕੀ ਆ?
ਬਈ ਮੁੱਲ ਇਹਦਾ ਸਤਾਰਾਂ ਪੰਦਰਾਂ ਹਜ਼ਾਰ ਦੀ ਵੱਛੀ ਦੇ ਦੇਣੀ ਆ ਆਪਾਂ ਪੰਜ ਨੰਬਰ ਵਾਲੀ।
ਪੰਜ ਨੰਬਰ ਵਾਲੀ ਹਨਾ, ਪੰਦਰਾਂ ਹਜ਼ਾਰ ਦੀ, ਚੰਗੇ ਸੀਮਨ ਦੀ ਹੈ।
ਹਾਂ, ਚੰਗੇ ਟੀਕੇ ਦੀ ਆ ਬਾਈ, ਠੀਕ ਆ ਨਾ? ਜਿੱਦੇ ਬੈਠ ਨੂੰ ਤਿਆਰ ਹੋ ਗਈ, ਗੱਲਾਂ ਕਰਾ ਦੂ ਬੈਠ।
ਸੋ ਵੀਰੋ ਬਹੁਤ ਚੰਗੀ ਸਾਫ ਸੁਥਰੀ ਪੰਜਵੇਂ ਨੰਬਰ ਤੇ ਬੱਚੀ, ਪੰਦਰਾਂ ਹਜ਼ਾਰ ਰੁਪਏ ਕੀਮਤ। ਤੇ ਜਿਹੜੀ ਛੇਵੇਂ ਨੰਬਰ ਤੇ ਬੱਚੀ ਦੇਖੀ ਨੇ ਆਪਾਂ,
ਬਈ ਇਹਦੀ ਉਮਰ ਵੀ ਇੰਨੀ ਕੁ ਸੱਤ ਅੱਠ ਮਹੀਨਿਆਂ ਦੀ ਇਹਦੀ ਉਮਰ ਹੈ ਯਾਰ।
ਸੱਤ ਅੱਠ ਮਹੀਨੇ, ਥਣ ਚਾਰ ਹੀ ਹੈ ਹਨਾ।
ਹਾਂ, ਚਾਰ।
ਇਹਦਾ ਭਾਅ ਕੀ ਆ?
ਇਹਦਾ ਭਾਅ ਬਈ ਇਹਦਾ ਵੀ ਸਤਾਰਾਂ ਪੰਦਰਾਂ ਦੀ ਆ ਦੇ ਦੇਣੀ ਆ।
ਪੰਦਰਾਂ ਹਜ਼ਾਰ ਦੀ ਇਹ ਦੇ ਦਾਂਗੇ ਹਨਾ।
ਹੂੰ।
ਸੋ ਛੇਵੇਂ ਨੰਬਰ ਤੇ ਬੱਚੀ ਪੰਦਰਾਂ ਹਜ਼ਾਰ ਦੀ ਇਹ ਦੇ ਦਾਂਗੇ।
ਕੋਈ ਦਿੰਦਾ ਨਹੀਂ ਇੰਨੇ ਭਾਅ ਚ ਬਈ, ਵੀਹ ਵੀਹ ਹਜ਼ਾਰ ਮੁੱਲ ਕਰਦੇ ਆ ਲੋਕ।
ਪੱਚੀ ਪੱਚੀ ਹਜ਼ਾਰ ਦੁੱਧ ਪੀ ਜਾਂਦੇ ਨੇ ਇਹਦੇ।
ਹਾਂ
ਸੋ ਵੀਰੋ ਟਰਾਈਜੈਸ਼ਨ ਵਗੈਰਾ ਸ਼ੁਰੂ ਤੋਂ ਖਾਣ ਲੱਗ ਜਾਂਦੇ, ਹੁਣ ਖਾਧਿਆਂ ਖਵਾਈਆਂ ਤੇ ਵਿੱਚ ਵੀਰੇ ਫਾਰਮ ਵਾਲੇ ਆ ਕੇ ਮੰਨ ਕੇ ਚਲੋ ਵਿੱਚ ਘਰੇਲੂ ਵੀ ਬੜਾ ਇਕੱਠੀਆਂ ਕਰੀਆਂ ਐਵੇਂ,
ਬਈ ਫਾਰਮ ਵਾਲਾ ਏਡੀ ਏਡੀ ਵਿੱਚ ਤੀਹ ਤੂਹ ਹਜ਼ਾਰ ਨੂੰ ਦਿੰਦੇ ਆ। ਹਾਂ, ਫਾਰਮ ਵਾਲੇ ਤਾਂ
ਠੀਕ ਹੈ। ਸੋ ਵਿੱਚ ਬੰਦੇ ਦੀ ਕਿਤੇ ਜਗ੍ਹਾ ਵਗੈਰਾ ਨਹੀਂ ਹੁੰਦੀ, ਉਹਨੂੰ ਮਜਬੂਰੀ ਕਾਰਨ ਵੇਚਣੇ ਪੈਂਦਾ, ਨਹੀਂ ਇੱਦਾਂ ਦੀਆਂ ਚੀਜ਼ਾਂ ਵੇਚਦਾ ਕੌਣ ਆ।
ਜਗ੍ਹਾ ਨਹੀਂ ਸੀ ਬਈ, ਮੈਂ ਵੀ ਫਾਰਮ ਪਾਉਣ ਲੱਗਣਾ।
ਤੇ ਅੱਗੇ ਲਾਸਟ ਤੇ ਵੱਡੀ ਵੱਛੀ ਦੇਖਿਆ ਜਿਹੜੀ ਆਪਾਂ, ਇਹ ਮੂੰਹੋਂ ਕਿਵੇਂ ਆ?
ਹਾਂ ਬਈ। ਆ ਵੀ ਖੀਰੀ ਆ।
ਇਹ ਦੋਂਦੀ ਆ ਗਈ ਹਨਾ।
ਹਾਂ, ਤੂੰ ਦੇ ਦੰਦ ਹੁਣ ਚੱਕੀ।
ਸੋ ਵੀਰੋ ਦੰਦ ਆਪਾਂ ਹੁਣ ਚੈੱਕ ਕਰਿਆ, ਦੋਂਦੀ ਵੱਛੀ ਆ ਤੇ ਲਗਭਗ ਉਮਰ ਦੋ ਸਾਲ ਤੋਂ ਉੱਪਰ ਇਹਦੀ ਹੋਈ ਵੀ ਆ।
ਹਾਂ ਹਾਂ ਹਾਂ, ਥਣ ਚਾਰ ਹੀ ਆ ਬਈ।
ਥੋੜੀ ਕਮਜ਼ੋਰ ਆ, ਗੌਰ ਨਹੀਂ ਹੋਈ ਵੀ ਇਹਦੀ ਹਨਾ। ਥਣ ਚਾਰ ਹੀ ਆ। ਇਹਦਾ ਭਾਅ ਕੀ ਆ?
ਪੰਦਰਾਂ ਹਜ਼ਾਰ ਰੁਪਏ ਮਾਨ ਤਾਂ ਹੋ ਜੂਗਾ।
ਮਾਨਤਾਨ ਹੋ ਜਾਊਗਾ। ਸੋ ਵੀਰੋ ਬੱਚੀ ਥੋੜੀ ਮੰਨ ਕੇ ਚਲੋ ਪੱਕੜ ਹੋਈ ਵੀ ਹੈਗੀ, ਇਹ ਵਾਜਬ ਭਾਅ ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇਹ ਦੋਂਦੀ ਬੱਚੀ ਆ,
ਟੀਕਾ ਲੱਗਿਆ ਹੋਣਾ ਦਸ ਕੁ ਦਿਨ ਹੋ ਗਏ ਬਈ, ਮੈਂ ਫੰਡਰ ਕਹਿ ਕੇ ਦੇਣੀ ਆ।
ਠੀਕ ਹੈ,
ਆਪਾਂ ਕਿਹਾ ਟਾਇਰ ਸ਼ਹਿਰ ਅੱਛੀ ਵੀਡੀਓ ਪਾਈ ਸੀ ਉਦੋਂ ਹਨਾ, ਉਹ ਵਿੱਚ ਦੋ ਮਹੀਨੇ ਗੱਭਣ ਨਿਕਲੀ, ਉਹਦਾ ਉਹਦੇ ਆਪਾਂ ਆਪੇ ਟੀਕਾ ਭਰਾਇਆ ਸੀਗਾ, ਉਹ ਗੱਭਣ ਨਿਕਲ ਗਈ ਸੀ।
ਠੀਕ ਹੈ, ਠੀਕ ਹੈ। ਗੱਭਣ ਨਿਕਲ ਗਈ ਗਾਹਾਂ ਜਾ ਕੇ, ਠੀਕ ਹੈ। ਗਾਹਾਂ ਕਿਸਮਤ ਤੇ ਡਿਪੈਂਡ ਆ ਹਨਾ, ਠੀਕ ਆ।
ਹਾਂ ਹਾਂ।
ਬੰਨ ਦੇ। ਸੋ ਵੀਰੋ ਨੱਬੇ ਹਜ਼ਾਰ ਪੰਦਰਾਂ ਤਰੇਹਠ ਇੱਕ ਸਤਾਰਾਂ ਨੰਬਰ ਆ। ਕਾਫੀ ਬੱਚਿਆਂ ਦਿਖਾ ਦੇ, ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।